ਸਬਜੀ ਦੀ ਕਾਸ਼ਤ ਦੇ ਗੜ੍ਹ ਮੰਨੇ ਜਾਂਦੇ ਮਲੇਰਕੋਟਲਾ ਦੇ ਕਿਸਾਨ ਪਰੇਸ਼ਾਨ ਨੇ। ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਮੇਂ ਇਹਨਾਂ ਦੀ ਪਰੇਸ਼ਾਨੀ ਮੋਟਰਾਂ ਨੂੰ ਮਿਲਣ ਵਾਲੀ ਬਿਜਲੀ ਸਪਲਾਈ ਹੈ। ਦਰਅਸਲ ਪਹਿਲਾਂ ਇਹਨਾਂ ਨੂੰ ਬਿਜਲੀ ਖਾਸ ਸਮੇਂ ਤੇ ਦਿੱਤੀ ਜਾਂਦੀ ਸੀ, ਜੋ ਕਿ ਹੁਣ ਬੰਦ ਕਰ ਦਿੱਤੀ ਗਈ ਹੈ।
ਵਿਸ਼ੇਸ਼ ਸਪਲਾਈ ਦਿੱਤੀ ਹੋਈ ਸੀ, ਪਰ ਇਸ ਵਾਰ ਪੰਜਾਬ ਰਾਜ ਪਾਵਰਕਾਮ ਵੱਲੋਂ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਕਾਰਨ ਸਾਰੇ ਜ਼ਿਮੀਂਦਾਰਾਂ ਭਰਾਵਾਂ ਦੀ ਸਬਜ਼ੀਆਂ ਜਿਹੜੀਆਂ ਬਹੁਤ ਖਰਾਬ ਹੋ ਰਹੀਆਂ ਨੇ। ਉਹ ਨਵੀਆਂ ਸਬਜ਼ੀਆਂ ਨਹੀਂ ਬੀਜ ਸਕਦੇ, ਜਿਹੜੀਆਂ ਸਬਜ਼ੀਆਂ ਬੀਜੀਆਂ ਹੋਈਆਂ ਨੇ ਉਹ ਬਿਜਲੀ ਨਾ ਮਿਲਣ ਕਾਰਨ ਸੁੱਕ ਰਹੀਆਂ ਨੇ।
ਪਹਿਲਾਂ ਹਰ ਸਰਦੀਆਂ ਦੇ ਵਿੱਚ ਸਾਨੂੰ ਲਾਈਟ ਹੈ ਜਿਹੜੀ ਵੱਧ ਮਿਲਦੀ ਸੀ, ਤਾਂ ਕਿ ਉਹਦੇ ਨਾਲ ਕਿਉਂਕਿ ਸਬਜ਼ੀ ਨੂੰ ਪਾਣੀ ਦੀ ਲੋੜ ਆ, ਤਾਂ ਅਸੀਂ ਪਾਣੀ ਦੇ ਕੇ ਸਬਜ਼ੀਆਂ ਪਾਲ। ਹੁਣ ਤੁਸੀਂ ਦੇਖ ਲਓ ਵੀ ਪਾਣੀ ਨਹੀਂ ਮਿਲ ਰਿਹਾ, ਸੁੱਕੀਆਂ ਸਬਜ਼ੀਆਂ ਪਈਆਂ, ਸੁੱਕੀਆਂ ਜ਼ਮੀਨਾਂ ਪਈਆਂ ਨੇ, ਤਾਂ ਉਹਦੇ ਨਾਲ ਸਾਨੂੰ ਬਹੁਤ ਬੜੀ ਪ੍ਰੋਬਲਮ ਆ ਰਹੀ ਹੈ।
ਉਧਰ ਬਿਜਲੀ ਅਧਿਕਾਰੀਆਂ ਮੁਤਾਬਕ ਕਿਸਾਨਾਂ ਦੀ ਸਮੱਸਿਆ ਨੂੰ ਛੇਤੀ ਦੂਰ ਕੀਤਾ ਜਾਵੇਗਾ।
ਜਿਹੜੇ ਸਬਜ਼ੀਆਂ ਵਾਲੇ ਫੀਡਰ ਨੇ ਨਾ ਸਾਡੇ ਏਰੀਏ ਦੇ, ਉਹਦੇ ਬਾਰੇ ਬੰਦਿਆਂ ਦੀ ਸਾਡੇ ਕੋਲ ਰਿਪਰੈਜ਼ੈਂਟੇਸ਼ਨ ਵੀ ਆਈ ਹੈ। ਉਹ ਉੱਪਰਲੇ ਲੈਵਲ ਤੇ ਹੈੱਡ ਆਫਿਸ ਨੂੰ ਭੇਜ ਵੀ ਦਿੱਤੀ ਗਈ ਹੈ। ਉੱਪਰਲੇ ਲੈਵਲ ਤੋਂ ਮੇਰੀ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਹੋਈ ਹੈ, ਉਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕਿ 2-4 ਦਿਨਾਂ 'ਚ ਇਹਨੂੰ ਪ੍ਰਾਇਓਰਟੀ ਦੇ ਉੱਤੇ ਸਪਲਾਈ ਮੁਹੱਈਆ ਕਰਾ ਦਿੱਤੀ।
ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੀ ਇਹ ਪਰੇਸ਼ਾਨੀ ਕਦੋਂ ਤੱਕ ਦੂਰ ਹੁੰਦੀ ਹੈ। ਮਲੇਰਕੋਟਲਾ ਤੋਂ ਸੁੱਖਾ ਖਾਨ, Jagbani ਟੀਵੀ।